ਤੇ ਤੁਸੀਂ ਹੁਣ ਇੱਕ ਗੱਲ ਕਰ ਰਹੇ ਸੀ ਕਿ ਕੁਝ ਦਿਮਾਗ ਦੀਆਂ ਬਿਮਾਰੀਆਂ ਵੀ ਹੈਗੀਆਂ, ਮਤਲਬ ਕਿਹੜੀ ਕਿਹੜੀ ਬਿਮਾਰੀਆਂ ਜਿਹਦੇ ਨਾਲ ਲੱਗਦਾ ਹੈ ਕਿ ਪੋਟੈਂਸ਼ੀਅਲ ਹੈਗਾ?
ਜੀ, ਸੋ ਇਹਦੇ ਵਿੱਚ ਮਲਟੀਪਲ ਸਕਲੇਰੋਸਿਸ ਕਰਕੇ ਇੱਕ ਬਿਮਾਰੀ ਹੈ ਜਿਹਦੇ ਵਿੱਚ ਇਹਦਾ ਥੋੜਾ ਬੈਨੀਫਿਟ ਮਤਲਬ ਦੇਖਿਆ ਗਿਆ। ਅਸੀਂ ਵੀ ਇੱਕ ਪੇਸ਼ੈਂਟ ਨੂੰ ਯੂਜ਼ ਕੀਤਾ, ਉਹਨਾਂ ਨੂੰ ਫਾਇਦਾ ਹੋਇਆ ਇਸ ਚੀਜ਼ ਦੇ ਨਾਲ। ਔਰ ਬਾਕੀ ਹੋਰ ਪੇਟ ਦੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿ IBS ਜਿਹੜਾ ਹੁੰਦਾ, ਇਰੀਟੇਬਲ ਬਾਵਲ ਸਿੰਡਰੋਮ, ਜਿਹਦੇ ਵਿੱਚ ਬੰਦੇ ਨੂੰ ਬਾਰ-ਬਾਰ ਲੈਟਰਿਨ ਜਾਣ ਵਾਲੀ ਫੀਲਿੰਗ ਆਉਂਦੀ ਹੈ, ਉਹਦੇ ਵਿੱਚ ਵੀ ਥੋੜਾ ਅਫਾਰਾ ਵਗੈਰਾ ਜਿਨ੍ਹਾਂ ਨੂੰ ਜ਼ਿਆਦਾ ਹੁੰਦਾ ਹੈ, ਉਹਦੇ ਵਿੱਚ ਇਹਦਾ ਫਾਇਦਾ ਹੋਇਆ। ਇਸ ਤੋਂ ਇਲਾਵਾ ਲਿਵਰ ਦੇ ਕੋਈ ਪੇਸ਼ੈਂਟਸ ਨੇ ਜਿਨ੍ਹਾਂ ਵਿੱਚ ਇੱਕ ਸ਼ਰਾਬ ਦੇ ਕਾਰਨ ਐਲਕੋਹਲਿਕ ਹੈਪੇਟਾਈਟਸ ਕਰਕੇ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਸਿਮਿਲਰ ਪ੍ਰੋਬਲਮਸ ਹੁੰਦੀਆਂ ਨੇ ਕਿ ਗਟ ਬੈਕਟੀਰੀਆ ਜਿਹੜੇ ਨੇ, ਉਹ ਇੰਟੈਸਟਾਈਨ ਸਾਡੀ ਲੀਕੀ ਹੋ ਜਾਂਦੀ ਹੈ, ਗਟ ਬੈਕਟੀਰੀਆ ਦੇ ਟੌਕਸਿਨਸ ਜਿਹੜੇ ਨੇ ਸਾਰੇ ਸਰੀਰ ਨੂੰ ਖਰਾਬ ਕਰ ਰਹੇ ਨੇ, ਤੇ ਉਹਦੇ ਵਿੱਚ ਵੀ FMT ਦਾ ਰੋਲ ਜਿਹੜਾ ਦੇਖਿਆ ਗਿਆ। ਇਸ ਤੋਂ ਇਲਾਵਾ ਹੈਪੈਟਿਕ ਇਨਸੈਫਲੋਪੈਥੀ, ਮਤਲਬ ਕਿ ਜਦੋਂ ਲਿਵਰ ਦੇ ਪੇਸ਼ੈਂਟਸ ਜਿਹੜੇ ਨੇ ਉਹਨਾਂ ਦੇ ਅੰਦਰ ਕੁਝ ਸ਼ੰਟਸ ਖੁੱਲ ਜਾਂਦੇ ਨੇ ਤੇ ਪੇਟ ਚੋਂ ਇੱਕ ਗੈਸ ਬਣਦੀ ਹੈ, ਅਮੋਨੀਆ ਗੈਸ, ਉਹ ਦਿਮਾਗ ਨੂੰ ਚੜ੍ਹ ਕੇ ਸੁਸਤੀ ਕਰਨਾ ਸ਼ੁਰੂ ਕਰ ਦਿੰਦੀ ਹੈ, ਤਾਂ ਉਹਨਾਂ ਕੇਸਿਸ ਵਿੱਚ ਵੀ ਅਗਰ ਗੁੱਡ ਬੈਕਟੀਰੀਆ ਦਿੱਤੇ ਜਾਣ ਤਾਂ ਉਹ ਅਗਰ ਲੈਸ ਫਰਮੈਂਟਰਸ ਹੋਣ, ਲੈਸ ਅਮੋਨੀਆ ਬਣਾਉਣ ਵਾਲੇ ਹੋਣ, ਤਾਂ ਉਹਦੇ ਨਾਲ ਕੁਝ ਫਾਇਦਾ ਜਿਹੜਾ ਉਹ ਦੇਖਿਆ ਗਿਆ।
ਤੇ ਤੁਸੀਂ ਹੁਣ ਇੱਕ ਗੱਲ ਕਰ ਰਹੇ ਸੀ ਕਿ ਕੁਝ ਦਿਮਾਗ ਦੀਆਂ ਬਿਮਾਰੀਆਂ ਵੀ ਹੈਗੀਆਂ, ਮਤਲਬ ਕਿਹੜੀ ਕਿਹੜੀ ਬਿਮਾਰੀਆਂ ਜਿਹਦੇ ਨਾਲ ਲੱਗਦਾ ਹੈ ਕਿ ਪੋਟੈਂਸ਼ੀਅਲ ਹੈਗਾ?
ਜੀ, ਸੋ ਇਹਦੇ ਵਿੱਚ ਮਲਟੀਪਲ ਸਕਲੇਰੋਸਿਸ ਕਰਕੇ ਇੱਕ ਬਿਮਾਰੀ ਹੈ ਜਿਹਦੇ ਵਿੱਚ ਇਹਦਾ ਥੋੜਾ ਬੈਨੀਫਿਟ ਮਤਲਬ ਦੇਖਿਆ ਗਿਆ। ਅਸੀਂ ਵੀ ਇੱਕ ਪੇਸ਼ੈਂਟ ਨੂੰ ਯੂਜ਼ ਕੀਤਾ, ਉਹਨਾਂ ਨੂੰ ਫਾਇਦਾ ਹੋਇਆ ਇਸ ਚੀਜ਼ ਦੇ ਨਾਲ। ਔਰ ਬਾਕੀ ਹੋਰ ਪੇਟ ਦੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿ IBS ਜਿਹੜਾ ਹੁੰਦਾ, ਇਰੀਟੇਬਲ ਬਾਵਲ ਸਿੰਡਰੋਮ, ਜਿਹਦੇ ਵਿੱਚ ਬੰਦੇ ਨੂੰ ਬਾਰ-ਬਾਰ ਲੈਟਰਿਨ ਜਾਣ ਵਾਲੀ ਫੀਲਿੰਗ ਆਉਂਦੀ ਹੈ, ਉਹਦੇ ਵਿੱਚ ਵੀ ਥੋੜਾ ਅਫਾਰਾ ਵਗੈਰਾ ਜਿਨ੍ਹਾਂ ਨੂੰ ਜ਼ਿਆਦਾ ਹੁੰਦਾ ਹੈ, ਉਹਦੇ ਵਿੱਚ ਇਹਦਾ ਫਾਇਦਾ ਹੋਇਆ। ਇਸ ਤੋਂ ਇਲਾਵਾ ਲਿਵਰ ਦੇ ਕੋਈ ਪੇਸ਼ੈਂਟਸ ਨੇ ਜਿਨ੍ਹਾਂ ਵਿੱਚ ਇੱਕ ਸ਼ਰਾਬ ਦੇ ਕਾਰਨ ਐਲਕੋਹਲਿਕ ਹੈਪੇਟਾਈਟਸ ਕਰਕੇ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਸਿਮਿਲਰ ਪ੍ਰੋਬਲਮਸ ਹੁੰਦੀਆਂ ਨੇ ਕਿ ਗਟ ਬੈਕਟੀਰੀਆ ਜਿਹੜੇ ਨੇ, ਉਹ ਇੰਟੈਸਟਾਈਨ ਸਾਡੀ ਲੀਕੀ ਹੋ ਜਾਂਦੀ ਹੈ, ਗਟ ਬੈਕਟੀਰੀਆ ਦੇ ਟੌਕਸਿਨਸ ਜਿਹੜੇ ਨੇ ਸਾਰੇ ਸਰੀਰ ਨੂੰ ਖਰਾਬ ਕਰ ਰਹੇ ਨੇ, ਤੇ ਉਹਦੇ ਵਿੱਚ ਵੀ FMT ਦਾ ਰੋਲ ਜਿਹੜਾ ਦੇਖਿਆ ਗਿਆ। ਇਸ ਤੋਂ ਇਲਾਵਾ ਹੈਪੈਟਿਕ ਇਨਸੈਫਲੋਪੈਥੀ, ਮਤਲਬ ਕਿ ਜਦੋਂ ਲਿਵਰ ਦੇ ਪੇਸ਼ੈਂਟਸ ਜਿਹੜੇ ਨੇ ਉਹਨਾਂ ਦੇ ਅੰਦਰ ਕੁਝ ਸ਼ੰਟਸ ਖੁੱਲ ਜਾਂਦੇ ਨੇ ਤੇ ਪੇਟ ਚੋਂ ਇੱਕ ਗੈਸ ਬਣਦੀ ਹੈ, ਅਮੋਨੀਆ ਗੈਸ, ਉਹ ਦਿਮਾਗ ਨੂੰ ਚੜ੍ਹ ਕੇ ਸੁਸਤੀ ਕਰਨਾ ਸ਼ੁਰੂ ਕਰ ਦਿੰਦੀ ਹੈ, ਤਾਂ ਉਹਨਾਂ ਕੇਸਿਸ ਵਿੱਚ ਵੀ ਅਗਰ ਗੁੱਡ ਬੈਕਟੀਰੀਆ ਦਿੱਤੇ ਜਾਣ ਤਾਂ ਉਹ ਅਗਰ ਲੈਸ ਫਰਮੈਂਟਰਸ ਹੋਣ, ਲੈਸ ਅਮੋਨੀਆ ਬਣਾਉਣ ਵਾਲੇ ਹੋਣ, ਤਾਂ ਉਹਦੇ ਨਾਲ ਕੁਝ ਫਾਇਦਾ ਜਿਹੜਾ ਉਹ ਦੇਖਿਆ ਗਿਆ।
ਤੇ ਤੁਸੀਂ ਹੁਣ ਇੱਕ ਗੱਲ ਕਰ ਰਹੇ ਸੀ ਕਿ ਕੁਝ ਦਿਮਾਗ ਦੀਆਂ ਬਿਮਾਰੀਆਂ ਵੀ ਹੈਗੀਆਂ, ਮਤਲਬ ਕਿਹੜੀ ਕਿਹੜੀ ਬਿਮਾਰੀਆਂ ਜਿਹਦੇ ਨਾਲ ਲੱਗਦਾ ਹੈ ਕਿ ਪੋਟੈਂਸ਼ੀਅਲ ਹੈਗਾ?
ਜੀ, ਸੋ ਇਹਦੇ ਵਿੱਚ ਮਲਟੀਪਲ ਸਕਲੇਰੋਸਿਸ ਕਰਕੇ ਇੱਕ ਬਿਮਾਰੀ ਹੈ ਜਿਹਦੇ ਵਿੱਚ ਇਹਦਾ ਥੋੜਾ ਬੈਨੀਫਿਟ ਮਤਲਬ ਦੇਖਿਆ ਗਿਆ। ਅਸੀਂ ਵੀ ਇੱਕ ਪੇਸ਼ੈਂਟ ਨੂੰ ਯੂਜ਼ ਕੀਤਾ, ਉਹਨਾਂ ਨੂੰ ਫਾਇਦਾ ਹੋਇਆ ਇਸ ਚੀਜ਼ ਦੇ ਨਾਲ। ਔਰ ਬਾਕੀ ਹੋਰ ਪੇਟ ਦੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿ IBS ਜਿਹੜਾ ਹੁੰਦਾ, ਇਰੀਟੇਬਲ ਬਾਵਲ ਸਿੰਡਰੋਮ, ਜਿਹਦੇ ਵਿੱਚ ਬੰਦੇ ਨੂੰ ਬਾਰ-ਬਾਰ ਲੈਟਰਿਨ ਜਾਣ ਵਾਲੀ ਫੀਲਿੰਗ ਆਉਂਦੀ ਹੈ, ਉਹਦੇ ਵਿੱਚ ਵੀ ਥੋੜਾ ਅਫਾਰਾ ਵਗੈਰਾ ਜਿਨ੍ਹਾਂ ਨੂੰ ਜ਼ਿਆਦਾ ਹੁੰਦਾ ਹੈ, ਉਹਦੇ ਵਿੱਚ ਇਹਦਾ ਫਾਇਦਾ ਹੋਇਆ।
ਇਸ ਤੋਂ ਇਲਾਵਾ ਲਿਵਰ ਦੇ ਕੋਈ ਪੇਸ਼ੈਂਟਸ ਨੇ ਜਿਨ੍ਹਾਂ ਵਿੱਚ ਇੱਕ ਸ਼ਰਾਬ ਦੇ ਕਾਰਨ ਐਲਕੋਹਲਿਕ ਹੈਪੇਟਾਈਟਸ ਕਰਕੇ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਸਿਮਿਲਰ ਪ੍ਰੋਬਲਮਸ ਹੁੰਦੀਆਂ ਨੇ ਕਿ ਗਟ ਬੈਕਟੀਰੀਆ ਜਿਹੜੇ ਨੇ, ਉਹ ਇੰਟੈਸਟਾਈਨ ਸਾਡੀ ਲੀਕੀ ਹੋ ਜਾਂਦੀ ਹੈ, ਗਟ ਬੈਕਟੀਰੀਆ ਦੇ ਟੌਕਸਿਨਸ ਜਿਹੜੇ ਨੇ ਸਾਰੇ ਸਰੀਰ ਨੂੰ ਖਰਾਬ ਕਰ ਰਹੇ ਨੇ ਤੇ ਉਹਦੇ ਵਿੱਚ ਵੀ ਐਫਐਮਟੀ ਦਾ ਰੋਲ ਜਿਹੜਾ ਦੇਖਿਆ ਗਿਆ ਹੈ। ਇਸ ਤੋਂ ਇਲਾਵਾ ਹੈਪੈਟਿਕ ਇਨਸੈਫਲੋਪੈਥੀ, ਮਤਲਬ ਕਿ ਜਦੋਂ ਲਿਵਰ ਦੇ ਪੇਸ਼ੈਂਟਸ ਜਿਹੜੇ ਨੇ ਉਹਨਾਂ ਦੇ ਅੰਦਰ ਕੁਝ ਸ਼ੰਟਸ ਖੁੱਲ ਜਾਂਦੇ ਨੇ ਤੇ ਪੇਟ ਚੋਂ ਇੱਕ ਗੈਸ ਬਣਦੀ ਹੈ, ਅਮੋਨੀਆ ਗੈਸ, ਉਹ ਦਿਮਾਗ ਨੂੰ ਚੜ੍ਹ ਕੇ ਸੁਸਤੀ ਕਰਨਾ ਸ਼ੁਰੂ ਕਰ ਦਿੰਦੀ ਹੈ, ਤਾਂ ਉਹਨਾਂ ਕੇਸਿਸ ਵਿੱਚ ਵੀ ਅਗਰ ਗੁੱਡ ਬੈਕਟੀਰੀਆ ਦਿੱਤੇ ਜਾਣ ਤਾਂ ਉਹ ਅਗਰ ਲੈਸ ਫਰਮੈਂਟਰਸ ਹੋਣ, ਲੈਸ ਅਮੋਨੀਆ ਬਣਾਉਣ ਵਾਲੇ ਹੋਣ, ਤਾਂ ਉਹਦੇ ਨਾਲ ਕੁਝ ਫਾਇਦਾ ਜਿਹੜਾ ਉਹ ਦੇਖਿਆ ਗਿਆ ਹੈ।